ਬੰਦੇ ਨੂੰ ਬੰਦਾ ਨਹੀਂ ਹੁਣ ਦਿਸਦਾ, ਦਰਖਤਾਂ ਤੋਂ ਪਾਣੀ ਕਿਵੇਂ ਰਿਸਦਾ। ਬੰਦੇ ਨੂੰ ਬੰਦਾ ਨਹੀਂ ਹੁਣ ਦਿਸਦਾ, ਦਰਖਤਾਂ ਤੋਂ ਪਾਣੀ ਕਿਵੇਂ ਰਿਸਦਾ। ਸੂਰਜ ਤੇ ਚੰਨ ਨੂੰ ਕਿਉਂ ਭਜਾਉਣ ਲੱਗ ਗਿਆ? ਤੂੰ ਦੱਸ ਦੇ ਰੱਬਾ ਕਾਹਤੋਂ ਦੁਵਾਰੇ ਧੁੰਦ ਪਾਉਣ ਲੱਗ ਗਿਆ? ਤੂੰ ਦੱਸ ਦੇ ਰੱਬਾ ਕਾਹਤੋਂ ਦੁਵਾਰੇ ਧੁੰਦ ਪਾਉਣ ਲੱਗ ਗਿਆ? ਉਹ ਕਦੇ ਕੱਢੇ ਬੱਦਲ, ਕਦੇ ਤੂੰ ਵਗਾਵੇਂ ਹਨੇਰੀਆਂ, ਉਦੋਂ ਨਾ ਤੂੰ ਮੀਂਹ ਪਾਵੇਂ ਤੇ ਜਦੋਂ ਕਰਦੇ ਮਿੰਨਤਾਂ ਤੇਰੀਆਂ। ਕਦੇ ਕੱਢੇ ਬੱਦਲ, ਕਦੇ ਤੂੰ ਵਗਾਵੇਂ ਹਨੇਰੀਆਂ, ਉਦੋਂ ਨਾ ਤੂੰ ਮੀਂਹ ਪਾਵੇਂ ਜਦੋਂ ਕਰਦੇ ਮਿੰਨਤਾਂ ਤੇਰੀਆਂ। ਉਹ ਪਹਿਲਾਂ ਕੱਢਦਾ ਸੀ ਧੁੱਪ, ਹੁਣ ਧੁੰਦ ਲੈ ਕੇ ਫੇਰ ਆਉਣ ਲੱਗ ਪਿਆ। ਤੂੰ ਦੱਸ ਦੇ ਰੱਬਾ ਕਾਹਤੋਂ ਦੁਵਾਰੇ ਧੁੰਦ ਪਾਉਣ ਲੱਗ ਗਿਆ? ਹੁਣ।